ਲਾਡੀ, ਲਾਡੀ, ਦੀਪਕ ਚੌਹਾਨ ਦਾ ਫੋਨ, ਉਹਨਾਂ ਕਾ ਸਰ ਦੱਸ ਦਿਓ ਕਦੋਂ ਦਾ ਬਸ। ਸਤਿ ਸ਼੍ਰੀ ਅਕਾਲ ਬੁਲਾ ਕੇ।
ਆਓ ਯਾਰ, ਸੋਨੂ, ਆਓ ਯਾਰ, ਕੁਛ ਨਹੀਂ ਹੁੰਦਾ, ਨਹੀਂ ਹੁੰਦਾ ਕੁਛ। ਆਓ ਅੰਕਲ ਜੀ, ਇੱਧਰ ਜੀ।
ਰਹੀ ਹੈ ਚੋਣ ਮੁਹਿੰਮ ਔਰ ਖਾਸ ਕਰਕੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਹੁਲਾਰਾ ਮਿਲ ਰਿਹਾ ਹੈ?
ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਸਾਡੇ Aam Aadmi party ਦੇ ਵਰਕਰ ਸਾਹਿਬਾਨ ਜਿਹੜੇ ਸਾਡੇ ਬਾਹਮਣੀ ਵਾਲੇ ਦੇ ਆ, ਜਿਨ੍ਹਾਂ ਨੇ ਚੰਗੀ ਸੋਚ ਨੂੰ ਅੱਗੇ ਲੈਂਦੇ ਹੋਏ ਸਾਡੇ ਅੱਜ ਮੌਜੂਦਾ ਸਰਪੰਚ ਜਿਹੜੇ ਸਾਡੇ ਕ੍ਰਿਸ਼ਨ ਸਿੰਘ ਜੀ ਨੇ, ਉਹਨਾਂ ਨੂੰ ਜੁਆਇਨ ਕਰਵਾਇਆ। ਸੋ ਮੈਂ ਧੰਨਵਾਦੀ ਹਾਂ, ਅੱਜ ਪਰਿਵਾਰ ਦੇ ਵਿੱਚ ਹੋਰ ਵਾਧਾ ਹੋਇਆ। ਔਰ ਇਹ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਸ ਤਰ੍ਹਾਂ Aam Aadmi party ਹਰ ਘਰ ਦੇ ਬਰਾਬਰ ਕੰਮ ਕਰ ਰਹੀ ਹੈ, ਇਸੇ ਤਰ੍ਹਾਂ ਇਹਨਾਂ ਦੇ ਵੀ ਪੂਰੇ ਕੰਮ ਕੀਤੇ ਜਾਣਗੇ ਔਰ ਰਲ ਮਿਲ ਕੇ ਸਾਰੇ ਪਰਿਵਾਰ ਅਸੀਂ ਆਦਾ ਐਮਪੀ ਜਿਹੜਾ ਸਾਡੇ ਬੱਚਿਆਂ ਦੇ ਭਵਿੱਖ ਲਈ ਨਵੇਂ ਕਾਨੂੰਨ ਬਣਨਗੇ, ਜਿੱਥੇ ਸਾਡੇ ਬੱਚਿਆਂ ਲਈ ਨਵੇਂ ਨਵੇਂ ਸਿਸਟਮ ਆਉਣਗੇ ਔਰ ਤਰੱਕੀ ਦੇ ਰਾਹ ਤੇ ਹੋਰ ਲੈ ਕੇ ਜਾਵਾਂਗੇ। ਸੋ ਅੱਜ ਉਹਨਾਂ ਦਾ welcome ਕਰਦਾ। ਸੋ ਮੈਂ ਮੁਬਾਰਕਬਾਦ ਦੇਣਾ ਆਪਦੇ ਛੋਟੇ ਭਰਾ ਨੂੰ।
ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਹੈਗੇ ਆ ਉਮੀਦਵਾਰ ਮੈਦਾਨ ਵਿੱਚ ਉਤਰ ਚੁੱਕੇ ਆ। ਹਾਲ ਹੀ ਦੇ ਵਿੱਚ BJP ਨੇ ਵੀ ਆਪਣਾ ਉਮੀਦਵਾਰ ਉਤਾਰ ਦਿੱਤਾ ਹੈ। ਕੀ ਮੰਨਿਆ ਜਾਵੇ, Aam Aadmi party ਦਾ ਕਿਸ ਦੇ ਨਾਲ ਮੁਕਾਬਲਾ ਹੈ ਇਸ ਸਮੇਂ?
ਵੇਖੋ, Aam Aadmi party ਇਹਨਾਂ ਤਿੰਨਾਂ ਦਾ ਆਪਸ ਵਿੱਚ ਹੈ, ਸਾਡਾ ਤੇ ਇਹਨਾਂ ਨਾਲ ਕੋਈ ਮੁਕਾਬਲਾ ਹੀ ਹੈ ਨਹੀਂ। ਅਸੀਂ 2 ਸਾਲਾਂ ਦੇ ਕੰਮ ਤੇ ਵੋਟ ਮੰਗੀ ਹੈ, ਇਹ ਆਵਦੇ 70 ਸਾਲਾਂ ਦਾ ਰਿਕਾਰਡ ਲੈ ਕੇ ਵੋਟ ਮੰਗ ਲੈਣ, ਲੋਕ ਜਿਹਨੂੰ ਚੰਗਾ ਸਮਝਣਗੇ ਉਹਨੂੰ ਵੋਟ ਪਾ ਦੇਣਗੇ।
ਪਹਿਲਾਂ ਅਕਾਲੀ ਦਲ ਪਾਰਟੀ ਸੀ, ਜੋ ਕਿ ਇਹਨਾਂ ਦੇ ਆਪਣੇ Aam Aadmi party ਨੇ ਕੰਮ ਦੇਖ ਕੇ, ਜੋ ਕਿ ਜਦੋਂ ਐਮਐਲਏ ਸਾਹਿਬ ਨੂੰ ਫੋਨ ਕਰਾਉਣਾ ਜਾਂ ਕਰਨਾ, ਬਾਕੀ ਚਲੋ ਹਾਲੀ ਕਿ ਵੋਟਾਂ ਵੀ ਅਸੀਂ ਨਹੀਂ ਪਾਈਆਂ ਸੀ, ਫਿਰ ਵੀ ਐਮਐਲਏ ਸਾਹਿਬ ਸਾਡੇ ਕੰਮ ਕਰਦੇ ਰਹੇ ਆ ਤੇ ਇਹਨਾਂ ਦੀ ਇਹ ਤਰੱਕੀ ਦੇਖ ਕੇ ਅਸੀਂ ਜਿਹੜੇ ਆ ਆਪਣੇ Aam Aadmi party ਜੁਆਇਨ ਕੀਤੀ ਹੈ।
ਠੀਕ।
ਬਹੁਤ।